എടാ, രാവിലെ ഓർക്കണം, നിങ്ങൾ ആരും ഇതുപോലെ ടൈം എടുത്ത് ഇൻ ചെയ്തിട്ടില്ല, മനസ്സിലായോ?
ਸੋ ਇਹ ਹੈ ਜੀ ਕੈਨੇਡਾ ਦਾ ਨਿਆਗਰਾ ਫਾਲ।
നീ പറ, എനിക്ക് പുളിയോ ഇല്ലയോ?
ਬਿਲਕੁਲ ਸਾਹਮਣੇ ਆਪਣੇ ਅਮਰੀਕਾ ਦਾ ਸ਼ਹਿਰ ਦਿਖ ਰਿਹਾ।
ആരും ഇൻ ചെയ്തിട്ടില്ല. അതുപോലെ ഇൻ ചെയ്ത് വന്ന എന്നെ
ਤੇ ਵਿੱਚ ਇਹਦੇ ਆ ਤੁਸੀਂ ਦੇਖ ਰਹੇ ਹੋ ਸਮੁੰਦਰੀ ਜਹਾਜ਼, ਪਾਣੀ ਵਾਲੇ ਜਿਹੜੇ ਜਹਾਜ਼ ਆ, ਉਹ ਘੁੰਮ ਫਿਰ ਰਹੇ ਔਰ ਮੇਰੇ ਸਾਹਮਣੇ ਬਿਲਕੁਲ ਇਹ ਕੈਨੇਡਾ ਦਾ ਜਹਾਜ਼ ਹੈ। ਔਰ ਉਹ ਸਾਹਮਣੇ ਬਿਲਕੁਲ ਜਿਹੜੇ ਤੁਸੀਂ ਬਲੂ ਰੰਗ ਵਾਲੇ ਦੇਖ ਰਹੇ ਹੋ, ਉਹ ਕੈਨੇਡਾ ਦਾ ਜਹਾਜ਼ ਹੈ। ਸੋ ਬੜਾ ਹੀ ਸ਼ਾਨਦਾਰ ਨਜ਼ਾਰਾ ਇੱਥੇ ਪੇਸ਼ ਹੋ ਰਿਹਾ ਔਰ ਹੁਣੇ ਹੁਣੇ ਇੱਥੇ ਥੋੜ੍ਹਾ ਜਿਹਾ ਮੀਂਹ ਆ ਕੇ ਹਟਿਆ ਤੇ ਟੂਰਿਸਟ ਘਟ ਗਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਇੱਥੇ ਮੌਜੂਦ ਹੈ ਔਰ ਬੜਾ ਹੀ ਮਨਮੋਹਕ ਦ੍ਰਿਸ਼ ਹੈ। ਬਿਲਕੁਲ ਸਾਫ਼ ਸੁਥਰਾ ਪਾਣੀ ਹੈ, ਸ਼ੀਸ਼ੇ ਵਰਗਾ ਸਾਫ਼ ਪਾਣੀ। ਸੋ ਨਿਆਗਰਾ ਫਾਲ ਤੁਸੀਂ ਸੁਣ ਰਹੇ ਹੋ, ਇਹਦੀ ਆਵਾਜ਼ ਕਿੰਨੀ ਸ਼ਾਨਦਾਰ ਹੈ।